ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ, ਇਸ ਦੇ ਵਿੱਚ ਇੱਕ ਵਿਸਫੋਟ ਹੋ ਰਿਹਾ ਤੇ ਇਹ ਅੰਮ੍ਰਿਤਸਰ ਦੇ ਵਿੱਚ ਆਰਮੀ ਦੇ ਦੁਆਰਾ ਪਾਕਿਸਤਾਨ ਦੇ ਵੱਲੋਂ ਦਾਗੇ ਗਏ ਇੱਕ ਜਿੰਦਾ ਰਾਕਟ ਨੂੰ ਨਸ਼ਟ ਕੀਤਾ ਗਿਆ ਹੈ। ਅਜਿਹੇ ਜਿੰਦਾ ਰਾਕਟ ਜੇਕਰ ਪੰਜਾਬ ਦੇ ਵਿੱਚ ਡਿੱਗਦੇ ਨੇ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਉਹਨਾਂ ਦੇ ਕੋਲ ਜਾਣ ਦੀ ਗਲਤੀ ਨਾ ਕਰੋ। ਉਸ ਦਾ ਰੀਜ਼ਨ ਇਹ ਹੈ ਕਿ ਉਹ ਕਦੋਂ ਵੀ ਫਟ ਸਕਦੇ ਨੇ। ਇਹ ਸਭ ਤੋਂ ਵੱਡੀ ਚੀਜ਼ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅਜਿਹੇ ਜਿੰਦਾ ਰਾਕਟ ਆ ਜਿਹੜੇ ਉਹ ਡਿੱਗ ਚੁੱਕੇ ਨੇ। ਤੁਸੀਂ ਸ਼ਾਇਦ ਇਸ ਵਾਈਟ ਕਲਰ ਦੀ ਇੱਕ ਮਿਜ਼ਾਈਲ ਦੀ ਵੀ ਤਸਵੀਰ ਦੇਖੀ ਹੋਣੀ ਹੈ। ਇਹ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਮਿਲੀ ਸੀ ਤੇ ਇਹ ਜਿੰਦਾ ਸੀ, ਯਾਨੀ ਕਿ ਬਿਨਾਂ ਉਪਯੋਗ ਹੋਈ ਹੋਈ, ਯਾਨੀ ਕਿ ਇਹ ਚੱਲੀ ਨਹੀਂ। ਤੇ ਇਸ ਦੇ ਬਾਰੇ ਵਿੱਚ ਮੰਨਿਆ ਜਾ ਰਿਹਾ ਕਿ PL-50 missile ਆ ਜਿਹੜੀ ਕਿ ਬਰਾਮਦ ਕੀਤੀ ਗਈ ਆ ਤੇ ਇਸ ਦੇ ਬਾਰੇ ਵਿੱਚ ਕਿਹਾ ਗਿਆ ਕਿ ਇਹ ਮਿਜ਼ਾਈਲ ਪਾਕਿਸਤਾਨ ਦੇ ਫਾਈਟਰ ਜੈਟ JF-17 ਜਾਂ ਫਿਰ JF-10 ਦੇ ਵਿੱਚੋਂ ਦਾਗੀ ਗਈ ਹੋਊਗੀ। ਤੇ ਇਹਨਾਂ ਦੂਜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋਗੇ ਕਿ ਇਸੇ ਵਾਈਟ ਕਲਰ ਦੀ ਮਿਜ਼ਾਈਲ ਨੂੰ ਜਿਹੜਾ ਉਹ ਆਰਮੀ ਦੇ ਦੁਆਰਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਇਸ ਤੋਂ ਬਾਅਦ ਇਸ ਨੂੰ ਵੀ ਖਤਮ ਕੀਤਾ ਜਾਊ ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਦਾ ਵਿਸਫੋਟ ਕਰਵਾ ਦਿੱਤਾ ਜਾਊਗਾ। ਤੇ ਜੇਕਰ ਤੁਹਾਨੂੰ ਅਜਿਹੀ ਕੋਈ ਮਿਜ਼ਾਈਲ ਮਿਲਦੀ ਹੈ ਜਿਹੜੀ ਕਿ ਬਿਲਕੁਲ ਵੀ ਚੱਲੀ ਹੋਈ ਨਹੀਂ ਆ, ਸਾਬਤ ਸੂਰਤ ਪਈ ਆ, ਤਾਂ ਉਹਦੇ ਕੋਲ ਜਾਣ ਦੀ ਗਲਤੀ ਬਿਲਕੁਲ ਵੀ ਨਾ ਕਰੋ। ਅਸੀਂ ਬਾਰ-ਬਾਰ ਤੁਹਾਨੂੰ ਇਹ ਗੱਲ ਕਹਿੰਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਹੋਰ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਕੀ-ਕੀ ਚੀਜ਼ਾਂ ਮਿਲ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਕੱਲ ਸ਼ਾਮ 3 ਤੋਂ 4 ਵਿਸਫੋਟ ਹੋਏ ਸੀ, ਜਿਸ ਦੇ ਵਿੱਚੋਂ ਮਿਜ਼ਾਈਲ ਦੇ ਕਾਫੀ ਮਲਬਾ ਮਿਲ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਪਹਿਲਾ ਤੁੰਗਵਾਲੀ ਪਿੰਡ ਆ ਬਠਿੰਡੇ ਦੇ ਨਾਲ ਹੀ ਉੱਥੋਂ, ਤੇ ਬੀੜ ਤਲਾਬ ਤੇ ਇੱਕ ਗਹਿਰੀ ਦੇਵੀ ਨਗਰ ਯਾਨੀ ਕਿ ਗਹਿਰੀ ਭਾਗੀ ਪਿੰਡ ਆ, ਉੱਥੋਂ ਵੀ ਕਾਫੀ ਜ਼ਿਆਦਾ ਮਲਬਾ ਜਿਹੜਾ ਉਹ ਇਹਨਾਂ ਮਿਸਾਈਲਸ ਦਾ ਮਿਲ ਚੁੱਕਿਆ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਸ਼ਾਇਦ ਇਸ ਵਕਤ ਵੀ ਦੇਖ ਰਹੇ ਹੋਵੋਗੇ। ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤ ਦੇ ਵੱਲੋਂ ਏਅਰ ਸਟ੍ਰਾਈਕ ਜਿਹੜੀ ਪਾਕਿਸਤਾਨ ਦੇ ਵਿੱਚ ਕੀਤੀ ਗਈ ਸੀ ਤੇ ਇਸੇ ਏਅਰ ਸਟ੍ਰਾਈਕ ਤੋਂ ਬਾਅਦ ਪੰਜਾਬ ਦੇ ਉੱਤੇ ਹੁਣ ਤੱਕ ਪਾਕਿਸਤਾਨ ਦੇ ਦੁਆਰਾ ਤਿੰਨ ਹਮਲੇ ਕੀਤੇ ਜਾ ਚੁੱਕੇ ਨੇ। ਇਹਨਾਂ ਦੇ ਵਿੱਚੋਂ ਇੱਕ ਅੰਮ੍ਰਿਤਸਰ ਦੇ ਵਿੱਚ ਸਵੇਰ 5 ਵਜੇ ਡਰੋਨ ਦੇ ਨਾਲ ਅਟੈਕ ਕੀਤਾ ਗਿਆ ਸੀ, ਜਦੋਂ ਕਿ ਭਾਰਤੀ ਸੈਨਾ ਦੇ ਡਿਫੈਂਸ ਸਿਸਟਮ ਦੇ ਦੁਆਰਾ ਯਾਨੀ S-400 ਦੇ ਦੁਆਰਾ ਖਾਸਾ ਇਲਾਕੇ ਦੇ ਵਿੱਚ ਦੋ ਡਰੋਨ ਆ ਜਿਹੜੇ ਉਹਨਾਂ ਨੂੰ ਬਿਲਕੁਲ ਨਸ਼ਟ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਇੱਕ ਛੋਟਾ ਸੀ ਤਾਂ ਦੂਜਾ ਵੱਡਾ। ਤੇ ਪੰਜਾਬ ਦੇ ਵਿੱਚੋਂ ਹੋਰ ਵੀ ਕਾਫੀ ਤਰ੍ਹਾਂ ਦੇ ਡਰੋਨ ਤੇ ਇਸ ਤੋਂ ਇਲਾਵਾ ਮਿਜ਼ਾਈਲਾਂ, ਰਾਕਟ ਵਗੈਰਾ ਮਿਲ ਚੁੱਕੇ ਨੇ। ਜਿਵੇਂ ਕਿ ਇਹ ਤੁਸੀਂ ਪਿੱਛੇ ਇੱਕ ਸੋਲਰ ਸਿਸਟਮ ਵੀ ਲੱਗਿਆ ਹੋਇਆ ਦੇਖ ਰਹੇ ਹੋ, ਯਾਨੀ ਕਿ ਇਹ ਪੂਰਾ ਦਾ ਪੂਰਾ ਖੇਤ ਦੇ ਵਿੱਚ ਡਿੱਗਿਆ। ਇਹ ਰਾਕਟ ਆ ਜਿਹੜਾ ਕਿ ਖੇਤ ਦੇ ਵਿੱਚ ਡਿੱਗਿਆ ਤੇ ਬਠਿੰਡਾ ਦੀ ਹੀ ਵੀਡੀਓ ਦੱਸੀ ਜਾ ਰਹੀ ਹੈ ਕਿ ਇਹ ਬਠਿੰਡਾ ਦੇ ਵਿੱਚ ਹੈ। ਦੈਨਿਕ ਭਾਸਕਰ ਦੇ ਵੱਲੋਂ ਇਹ ਰਿਲੀਜ਼ ਕੀਤੀ ਗਈ ਆ। ਪਾਕਿਸਤਾਨ ਵੱਲੋਂ ਸੁੱਟੇ ਗਏ ਰਾਕਟ, ਬੰਬਾਂ ਤੇ ਹੋਰ ਚੀਜ਼ਾਂ ਦੇ ਵੱਲੋਂ ਪੰਜਾਬ ਹੀ ਨਹੀਂ ਬਲਕਿ ਰਾਜਸਥਾਨ ਤੇ ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਜਾ ਚੁੱਕਾ ਹੈ ਇਸ ਤੋਂ ਪਹਿਲਾਂ। ਇਸ ਤੋਂ ਇਲਾਵਾ ਅੱਜ ਸਵੇਰ ਤੜਕੇ ਚੰਡੀਗੜ੍ਹ ਦੇ ਵਿੱਚ ਵੀ ਸਾਇਰਨ ਆ ਜਿਹੜੇ ਉਹ ਸੁਣਾਈ ਦਿੱਤੇ ਸੀ, ਬਲੈਕ ਆਊਟ ਕੀਤਾ ਗਿਆ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਅੰਬਾਲਾ ਸ਼ਹਿਰ ਵਰਗੇ ਇਲਾਕਿਆਂ ਦੇ ਵਿੱਚ ਵੀ ਡਰੋਨ ਦਿਖਾਈ ਦੇਣ ਦੀ ਗੱਲ ਕਹੀ ਜਾ ਰਹੀ ਹੈ, ਜਿਵੇਂ ਪੰਚਕੂਲਾ ਤੇ ਅੰਬਾਲਾ ਇਲਾਕਿਆਂ ਦੇ ਵਿੱਚ। ਹੁਣ ਉੱਥੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ ਤੇ ਅਗਲੇ 10 ਘੰਟੇ ਦੇ ਲਈ ਬਲੈਕ ਆਊਟ ਰੱਖਿਆ ਜਾਊਗਾ। ਇਹ ਡਰੋਨਸ ਆ ਜਿਹੜੇ ਉਹ ਅੰਬਾਲਾ ਤੋਂ 70 ਕਿਲੋਮੀਟਰ ਦੂਰ ਦਿਖਾਈ ਦਿੱਤੇ ਸੀ। ਤੁਹਾਨੂੰ ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹਾਲੇ ਵੀ ਤਲਖੀ ਜਾਰੀ ਹੈ ਤੇ ਅੱਜ ਦੀ ਰਾਤ ਹੈ ਜਿਹੜੀ ਉਸ ਦੇ ਵਕਤ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਦੋਨਾਂ ਦੇਸ਼ਾਂ ਦੇ ਦੁਆਰਾ ਹੀ। ਹੋ ਸਕਦਾ ਭਾਰਤ ਤੇ ਹੋ ਸਕਦਾ ਪਾਕਿਸਤਾਨ ਦੇ ਦੁਆਰਾ ਭਾਰਤ ਦੇ ਵਿੱਚ ਕੋਈ ਨਾ ਕੋਈ ਵੱਡੀ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਇਹ ਸਭ ਕੁਝ ਦੱਸਣ ਦਾ ਸਾਡਾ ਮਕਸਦ ਕਿਸੇ ਨੂੰ ਵੀ ਡਰਾਉਣਾ ਜਾਂ ਫਿਰ ਭੜਕਾਉਣਾ ਨਹੀਂ ਆ, ਬਲਕਿ ਤੁਹਾਨੂੰ ਸੁਚੇਤ ਕਰਨਾ ਹੈ ਕਿ ਹਮੇਸ਼ਾ ਹੀ ਅਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਵਿਚਰਨਾ ਚਾਹੀਦਾ। ਜੇਕਰ ਜਿੰਦਾ ਕਾਰਤੂਸ ਤੁਹਾਨੂੰ ਮਿਲਦਾ ਤਾਂ ਉਸਦੇ ਪਾਸ ਜਾਣ ਦੀ ਗਲਤੀ ਬਿਲਕੁਲ ਵੀ ਨਾ ਕਰੋ, ਉਸ ਤੋਂ ਪਹਿਲਾਂ ਪੁਲਿਸ ਨੂੰ ਉੱਥੇ ਬੁਲਾਉਣਾ ਚਾਹੀਦਾ। ਇਸ ਤੋਂ ਇਲਾਵਾ ਵੀ ਜੋ ਵੀ ਸਰਕਾਰ ਦੇ ਦੁਆਰਾ ਗਾਈਡਲਾਈਨਸ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਹਮੇਸ਼ਾ ਫੋਲੋ ਕਰਦੇ ਰਹੋ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।